ਮੰਦਰਾ ਵੀ ਜਦ ਜਿਹੜੇ ਆਪਣੇ ਪਹਿਲੇ ਵਿਆਹ ਹੁੰਦੇ ਹੁੰਦੇ ਸੀ ਹਨ ਜਿਹੜੇ ਆਪਾਂ ਪਹਿਲੇ ਆਪਣੇ ਵਿਆਹ ਦਾ ਵੇਲੇ ਆਪਾਂ ਨੂੰ 50 ਸਾਲਾਂ ਅਜਿ 40 50 ਸਾਲ ਪਹਿਲਾਂ ਹੁੰਦੇ ਸੀ ਹਨ ਵੀ ਦੇਖਦਾ ਜਦੋਂ ਆਪਣੇ ਆਮ ਬੁਢੇ ਆਉਂਦੇ ਹੁੰਦੇ ਸੀ ਬਜ਼ੁਰਗ ਦੇਖਣ ਆਉਂਦੇ ਪਹਿਲਾਂ ਬਜ਼ੁਰਗ ਆਉਂਦੇ ਹੁੰਦੇ ਸੀ ਮਾਂ ਪਿਓ ਭੈਣ ਭਰਾ ਫਿਰ ਮਗਰ ਆਉਣਾ ਭਰਾਵਾਂ ਨੇ ਪਹਿਲਾਂ ਬਜ਼ੁਰਗ ਹੀ ਆਉਂਦੇ ਸੀ ਇਕੱਲੇ ਹਾਂ ਤੇ ਬਜ਼ੁਰਗਾਂ ਨੇ ਆਉਣਾ ਬਜ਼ੁਰਗਾਂ ਨੇ ਆ ਕੇ ਘਰ-ਬਾਰ ਦੇਖ ਕੇ ਜਾਣਾ ਪਸੂ ਤੇਲੇ ਵੀ ਠੀਕ ਆ ਪਹਿਲੀ ਸਾਰਾ ਉਹਦੀ ਨਿਗਾ ਮਤਲਬ ਜਿਹੜੀ ਉਹਨਾਂ ਨੇ ਮਾਰਨੀ ਹੁੰਦੀ ਸੀ ਮਾਰ ਜਾਂਦੇ ਸੀ ਹਾਂ ਉਹ ਜਿਹੜਾ ਚੁਸਤ ਬੰਦਾ ਹੁੰਦਾ ਸੀ ਉਹ ਨਿਗਾ ਸਾਰੀ ਮਾਰ ਜਾਂਦਾ ਸੀ ਹਾਂ ਤੇ ਫੇਰ ਉਦੋਂ ਬਾਅਦ ਜਦੋਂ ਉਹਨਾ ਫੇਰ ਫੇਰ ਆਉਣਾ ਉਹਨਾਂ ਨੇ ਕਹਿੰਦੇ ਵੀ ਜੇ ਕਿਸੇ ਨੇ ਫੋਰ ਦੇਖਣਾ ਅਗਲੇ ਚਲੋ ਬਾਪੂ ਦੇਖਿਆ ਜਰ ਆਪਾਂ ਤਾਂ ਇੱਕੋ ਹੀ ਗੱਲ ਆ ਉਦੋਂ ਬਜ਼ੁਰਗਾਂ ਤੇ ਗੱਲ ਟਿਕਦੀ ਸੀ ਟਿਕਦੀ ਸੀ ਹਟਦੀ ਸੀ ਬਜ਼ੁਰਗ ਦੇਖ ਆਉਂਦੇ ਸੀ ਤੇ ਜਦੋਂ ਮੁੰਡੇ ਦਾ ਮੰਗਣਾ ਕਰਦੇ ਸੀ ਤੇ ਪਤਾਸੇ ਦੇਖ ਲਾਵੇ ਬਾਵਾ ਪਤਾਸੇ ਲਫਾਫੇ ਚ ਲਿਓ ਦਿੰਦੇ ਸੀ ਤੇ ਖੰਮਣੀ ਚ ਰਵੇਟਿਆ ਹੁੰਦਾ ਸੀ ਰੁਪਈਆ ਹਾਂ ਹਾਂ ਚਾਂਦੀ ਦਾ ਰੁਪਈਆ ਹੁੰਦਾ ਸੀ ਉਹ ਮੁੰਡੇ ਨੂੰ ਫੜਾ ਦੇਣਾ ਬਜ਼ੁਰਗਰੇ ਜਿਹਦੀ ਕੁੜੀ ਹੁੰਦੀ ਸੀ ਉਹਨੇ ਫੜਾ ਦੇਣਾ ਤੇ ਉਹਦੀ ਝੋਲੀ ਚਾ ਚਾ ਕੇ ਪਤਾਸੇ ਪੰਜ ਬੁੱਕ ਪਾ ਕੇ ਤੇ ਲਾਂਦਾ ਸਗਰ ਤੇ ਮੁੜ ਕੇ ਫੇਰ ਆਪਣੇ ਮਾਂ ਕੋਲ ਨਹੀਂ ਸਕਣ ਕਰਨੀ ਤੇ ਫੇਰ ਗਾਂ ਸਰੀਕੇ ਨੇ ਉਦੋਂ ਰੁਪਈਆ ਰੁਪਈਆ 2 2 ਰੁਪਈਏ ਮੰਗਣੇ ਤੇ ਪਹੁੰਚ ਗਏ ਹਾਂ ਇਸ ਤਰ੍ਹਾਂ ਹੁੰਦਾ ਸੀ ਤੇ ਵਿਆਹ ਦੇਖ ਲਾ ਫਿਰ ਉਦੋਂ ਬਾਅਦ ਗਾਂ ਵਿਆਹ ਚੱਲ ਪਏ ਆ ਬਿਆਹਾਂ ਦੇ ਵਿੱਚ ਆਪਾਂ ਆਮਦੇਲਾ ਵੀ ਲੱਡੂ ਵੀ ਸਰੀਕੇ ਵਾਲੇ ਨੇ ਬੱਟਣੇ ਖਾਦ ਕੇ ਉਹਨਾਂ ਪਹਿਲੀ ਵਾਰ ਤਾਂ ਪੱਠ ਗਈ ਉਦੋਂ ਕੋਲੇ ਤੇ ਹੁੰਦੀਆਂ ਸੀ ਬੱਟੇ ਕੋਲੇ ਤੇ ਹੁੰਦੇ ਆ ਚੱਲਿ ਡੋਏ ਪੱਟਣੇ ਚਾਰ-ਚਾਰ ਪੰਜ-ਪੰਜ ਬੰਦੇ ਥਰੀਕ ਲੈ ਕੇ ਜਾਂਦੇ ਸੀ ਇਹ ਸਮਾਨ ਲੈ ਜਾਂਦੇ ਜੋ ਸਮਾਨ ਹੈ ਸਹਿਰੋਂ ਸਮਾਨ ਲੈ ਕੇ ਉਹਨਾਂ ਕਹਿੰਦਾ ਵੀ ਵਿਆਹ ਦਾ ਸਮਾਨ ਲੈਣ ਚਾਹਦੇ ਆ ਹਾਂ ਤੇ ਕਿਤੇ ਅਬੇ ਸੁਣ ਲਿਆ ਓਏ ਹਾਂ ਲਿਆ ਓਏ ਹਾਂ ਬੁਰਗਿਆਂ ਨੇ ਪੰਜਾਂ-ਛਿਆਂ ਨੇ ਹੋ ਜਾਣਾ ਲੀੜੇ ਅਸੀਂ ਲੀੜੇ ਲੈ ਨਹੀਂ ਗਾ ਤੁਸੀਂ ਰਾਸ਼ਨ ਲੈ ਲੋ ਤੇ ਵੀ ਰਾਸ਼ਨ ਲੈ ਲੋ ਤੇ ਫਿਰ ਇਕੱਠਿਆਂ ਨੇ ਸ਼ਾਮ ਨੂੰ ਟਰਾਲੀ ਤੇ ਆ ਜਾਣਾ ਟਰਾਲੀ ਤੇ ਆਣਾ ਹੱਥਾਂ ਨੂੰ ਆਣਾ ਵਿੱਚ ਰਾਸ਼ਨ ਸਿੱਧਾ ਉਹਨਾਂ ਨਾਲ ਬੁੜੀਆਂ ਦੇ ਲੀੜੇ ਲੈਏ ਹੋਣੇ ਹਾਂ ਤੇ ਆ ਜਾਣਾ ਫਿਰ ਥਰੀਕੇ ਵਾਲੇ ਸੱਦੜੇ ਪੀਣ ਕਰਨਾ ਹੈ ਹੈ ਪੀਣ ਕਰਨਾ ਹੈ ਫਿਰ ਆਟੇ ਪਾਣੀ ਤੇ ਸੱਦੜੀਆਂ ਬੁੜੀਆਂ ਹਾਂ ਤੇ ਫੇਰ ਲਾਲਾ ਸਾਹਿਬ ਵੀ ਤੂੰ ਫੇਰ ਸਾਰਾ ਸ਼ਰੀਕਾ ਸੱਦ ਕੇ ਤੇ ਰੋਟੀ ਖੋਣੀ ਕਹਿੰਦਾ ਰੋਟੀ ਆ ਸਾਡੇ ਅੱਜ ਤੇ ਰੋਟੀ ਤੇ ਆ ਲੋਕ ਨਾ ਤਪੜਾਈਆਂ ਤੇ ਬਹਿ ਕੇ ਖਾਂਦੇ ਹੁੰਦੇ ਸੀ ਪ੍ਰਸ਼ਾਦ ਹੁੰਦਾ ਸੀ ਦਾਲ ਰੋਟੀ ਆ ਲੋਕਾਂ ਨੂੰ ਹੀ ਦਾਲ ਵਧੀਆ ਬਣਾਈ ਹੁੰਦੀ ਸੀ ਮਾਲੂ ਮਟਰ ਉਦੋਂ ਆਪਣੇ ਮੈਰੇ ਹੀ ਬਣਾਦੇ ਯਾਰ ਆਪਣੇ ਘਰੇ ਲੱਗ ਜਿਹੜੇ ਹੁੰਦੇ ਸੀ ਤੇ ਦਾਲ ਤਾਂ ਉਹੀ ਬਣਾਉਂਦੇ ਸੀ ਉਹੀ ਬਣਾ ਕੋਈ ਹਲਵਾਈ ਨਹੀਂ ਸੀ ਹਾਂ ਇਹ ਤਾਂ ਹਲਵਾਈ ਤਾਂ ਹੁਣ ਚੱਲਿਆ ਕੰਮ ਯਾਰ ਹਲਵਾਈਆਂ ਤਾਂ ਤਾਂ ਪਹਿਲਾਂ ਬਾਲਾ ਹੁੰਦਾ ਨਹੀਂ ਸੀ ਯਾਰ 40 ਦਿਨ ਨਿਉਂਦਾ ਲੈਣ ਜਾਣ ਅਗਲੇ ਦੇ ਘਰੋਂ ਹਾਂ ਅਗਲੇ ਦੇ ਘਰੋਂ ਵੇਲਾ ਨਿਉਂਦਾ ਲੈਣ ਜਾਣਾ ਪਾਣੀ ਸਪਾ ਕੇ ਲੈਣਾ ਚੱਲੋ ਕਿ ਲੋ ਪ੍ਰਸ਼ਾਦ ਹਾਂ ਤੇ ਇਹ ਲਿਆਉਣਾ ਤੇ ਯਾਰ ਮੰਜੇ ਵੈਖਰੇ ਇਕੱਠੇ ਕਰ ਮੰਜੇ ਵੈਖਰੇ ਇਕੱਠੇ ਕਰ ਮੰਜੇ ਵੈਖਰੇ ਇਕੱਠੇ ਲ ਬੁਣੀਆਂ ਦੇ ਮਾਹਾਂ ਦਾ ਆਟਾ ਇਕੱਠਾ ਕਰਕੇ ਨਾ ਪੜ ਗਿਆ ਟੁਕੜੀਆਂ ਵਿਆਹ ਤੋਂ ਦੋ ਦੋ ਲੱਗੂ ਹਾਂ ਹਾਂ ਇਹ ਇੱਕ ਇਹ ਪਰੋਸਾ ਫੇਰਨਾ ਫਿਰ ਪਿੰਡ ਚ ਆਪਾਂ ਜਾਂਦੇ ਹਾਂ ਦੀ ਪਰੋਸਾ ਫੇਰਨਾ ਸਾਈਕਲ ਤੇ ਲੱਗ ਕੇ ਨੋ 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 ਮੁੰਡੇ ਤੇ ਵਿਚਾਲੇ ਭੋਗ ਹਾਂ ਵਿਚਾਲੇ ਭੋਗ ਉਹ ਫੇਰਦੇ ਨੇ ਹਾਂ ਬਾਅਦ ਦੇ ਵਿੱਚ ਆ ਗਿਆ ਇੱਕ ਪਲੇਟ ਜੀ ਦੀ ਸਿੱਡੀ ਸਾਰੀ ਆਹੋ ਤੇ ਉਹ ਇੱਕ ਪਲੇਟ ਭਰ ਕੇ ਅਗਲੇ ਦੇ ਘਰੇ ਪਾ ਦੇਣੀ ਤੇ ਬੁੜੀਆਂ ਨੇ ਪਤਾ ਕੀ ਕਹਣਾ ਵੀ ਫਲਾਨਿਆਂ ਦੇ ਵੀ ਆਪਣੇ ਪਰੋਸਾ ਆਇਆ ਸੀ ਤੇ ਰੁਪਈਏ ਦੇ ਕੇ ਤੂੰ ਜਾਣਾ ਮੰਗਣੇ ਤੇ ਉਹਨਾਂ ਦੇ ਹਾਂ ਜਾਂ ਵਿਆਹ ਤੇ ਕੁੜੀ ਦੇ ਵਿਆਹ ਤੇ ਜਾ ਕੇ ਆਉਣਾ ਇਹ ਬਰਾਤ ਹੁੰਦੀ ਸੀ ਤੇ ਪਹਿਲਾ ਦੋਹਾਂ ਕੁੜੀ ਨੇ ਤੇ ਬੰਦੇ ਨੇ ਦੋਨਾਂ ਨੇ ਜਾਣਾ ਜਾ ਕੇ ਬਰਾਤ ਨੂੰ ਕਹਿ ਕੇ ਹੁਣ ਤੇ ਨਾਲੇ ਸਰੀਕੇ ਨੂੰ ਸਾਰੇ ਨੂੰ ਕਹਿ ਕੇ ਵੀ ਸਾਡੇ ਘਰੇ ਚੁਲੇ ਨੇ ਆਉਂਦਾ ਤੇ ਜਿਹਨੇ ਬੰਦਾ ਬੁੜੀ ਖੜਾ ਉਹ ਬੰਦਾ ਬੁੜੀ ਕਹਿਣਾ ਬੰਦਾ ਬੁੜੀ ਕਹਿਣਾ ਤੇ ਫਿਰ ਲੱਗੀ ਗੱਲਣਾ ਕਿੰਨਾ ਯਾਰ ਇੱਕ ਦੂਜੇ ਦਾ ਸਤਿਕਾਰ ਕਰਦੇ ਸੀ ਬਹੁਤ ਪਿਆਰ ਸੀ ਆਈ ਹੁਣ ਤਾਂ ਵਾਲਾ ਕਹਿੰਦਾ ਯਾਰ ਕਹਿ ਤਾ ਕਿਹੜਾ ਕਾਰਡ ਦੇਤਾ ਹੋਣਾ ਹੋਇਆ ਅੱਜ ਨਹੀਂ ਆਉਣਾ ਹੋਣਾ ਭਰਾ ਤੇ ਭਰਾ ਨਹੀਂ ਆਉਂਦਾ ਹੋਂਦਾ ਸਿੱਧੀ ਜਾਲ ਹੋਂਦਾ ਆਕੜਾ ਵਾਲੀਆਂ ਕਰੀ ਜਾਂਦੇ ਆ ਉਦੋਂ ਬਾਈ ਬਜ਼ੁਰਗਾਂ ਨੇ ਜੇ ਕੋਈ ਰੁੱਸਿਆ ਹੁੰਦਾ ਸੀ ਨਾ ਇਹ ਬਜ਼ੁਰਗਾਂ ਦੇ ਨਾਲ ਚਾਹ ਉਹਨੇ ਮੂਹਰੇ ਤੁਰ ਪੈਣਾ ਕਿ ਨਾਲ ਅਸੀਂ ਚੱਲਦੇ ਆ ਆਹੋਏ ਇਹ ਨਹੀਂ ਆਉਂਦਾ ਉਹ ਨਾਲ ਕਹਿੰਦਾ ਦੋ ਬੰਦੇ ਲੈ ਕੇ ਆ ਪੰਚਾਇਤ ਨਹੀਂ ਧੱਕਣੀ ਜਾਵਣਾ ਹਾਂ ਜਾਵੜਣਾ ਹਾਂ ਨਾਲ ਕਹਿੰਦਾ ਚੱਲ ਕੋਈ ਨਹੀਂ ਜਾ ਜੇ ਬੰਦੇ ਆਏ ਆ ਤਾਂ ਆਪਾਂ ਚੱਲਦੇ ਆ ਸੀ ਬਜ਼ੁਰਗਾਂ ਦੇ ਯਾਰ ਬਜ਼ੁਰਗ ਕਿੰਨੇ ਉਹੋ ਜਰ ਚਾਦਰਿਆਂ ਵਾਲੇ ਤੇ ਤੁਰਲੇ ਜਾਨੇ ਕੋਈ ਕੋ ਮਿਲਣੀ ਨਹੀਂ ਜਰ ਨਾ ਕੋਲੇ ਕੁੰਡੇ ਹੋਣੇ ਹਨਾ ਹਾਂ ਉਹ ਐ ਖੁੰਡਾ ਚੱਲ ਬਈ ਕਿਉਂ ਮੈਂ ਚੱਲਦਾ ਪੂਰੇ ਆ ਜਾ ਆ ਜਾ ਮੈਂ ਚੱਲਦਾ ਪੂਰੇ ਮੈਨੂੰ ਕਹਿੰਦੇ ਕੀ ਕਹਿੰਦਾ ਉਹ ਉਹਨਾਂ ਨੇ ਅੱਡ ਜਾਣਾ ਮੰਜੇ ਜਿਵੇਂ ਆਪਾਂ ਬੈਠੇ ਆਏ ਜਿਵੇਂ ਬੈਠੇ ਹੁੰਦੇ ਸੀ ਐਂ ਐਂ ਉਹ ਬਟਾ ਤਾਂ ਪ੍ਰਾਂਤਾਂ ਦੇ ਪਾਸੇ ਕੋਲੇ ਰੱਖਿਆ ਲੱਡੂ ਵਾਣ ਵਟਸਾਲਾ ਉਹਨਾਂ ਨੇ ਉਹ ਸਾਲਾ ਜਪਾਈ ਜਾਣਾ ਫੇਰ ਆਪਾਂ ਫੇਰ ਪਤਾ ਕੀ ਹੁੰਦਾ ਸੀ ਜਦੋਂ ਲੱਡੂ ਵਟਣੇ ਤੇ ਘਰ ਦੇ ਨੇ ਕਹਣਾ ਲੈ ਵੀ ਸਾਰੇ ਬੱਟੇ ਜਦੋਂ ਸਾਰੇ ਲੱਡੂ ਬੱਟੇ ਗਏ ਉਦੋਂ ਤੁਹਾਨੂੰ ਦੋ ਦੋ ਲੱਡੂ ਦੇਵਾਂਗੇ ਚਾਹਨਾ ਤੇ ਸਾਰੇ ਕਹਣਾ ਦਾਦਾ ਪਟ ਲੋ ਯਾਰ ਖਾਵਾਂਗੇ ਹਾਂ ਹਾਂ ਤੇ ਹੁਣ ਜਿਹੜਾ ਲੱਡੂਆਂ ਨਹੀਂ ਸਿੱਧੇ ਮੂੰਹ ਨਹੀਂ ਝਾਕਦਾ ਕੋਈ ਕੋਈ ਨਹੀਂ ਝਾਕਦਾ ਹੁਣ ਮਗਰੋਂ ਦੇਣੇ ਸਾਰਿਆਂ ਤੋਂ ਬਾਅਦ ਉਦੋਂ ਰੋਟੀ ਤੋਂ ਮਗਰੋਂ ਕਹਣਾ ਯਾਰ ਲੈ ਲੱਡੂ ਤਾਂ ਲੈ ਆ ਕੇ ਦੇ ਦੋ ਦੋ ਲੱਡੂ ਖਾਣੇ ਨੇ ਪ੍ਰਸ਼ਾ ਯਾਰ ਥਾਲੇ ਬੈ ਕੇ ਚੌਹ ਚੌਹ ਨੇ ਬੰਦਿਆਂ ਨੇ ਇਕੱਠੇ ਨੇ ਆਪਾਂ ਤਾਂ ਵਡીર ਜੀ ਤੋਂ ਹੁੰਦੇ ਸੀ ਚੌਹ ਚੌਹ ਜਣੇ ਇਕੱਠੇ ਨਹੀਂ ਬੈ ਕੇ ਖਾਈ ਜਾਣਗੇ ਅੱਛਾ ਨੇ ਵਾ ਅੱਛਾ ਜੇ ਬਾਲੇ ਹੁਣੇ ਪ੍ਰਾਂਤ ਧਰ ਦੇਣੀ ਪ੍ਰਾਂਤ ਵੀ ਤਾਂ ਵੀ ਦੇਖਿਆ ਬਾਲੇ ਹੁਣ ਪ੍ਰਾਂਤ ਧਰ ਦੇਣੀ ਵਿਚਾਲੇ ਹਾਂ ਤੇ ਲੱਡੂ ਪ੍ਰਸ਼ਾ ਆਪਣਾ ਛਾਬੇ ਹੁੰਦੇ ਸੀ ਉਹਨਾਂ ਨਾਲ ਬਰਤੌਣੀ ਤੂੰ ਦੋ ਦਿਨ ਜਾਨ ਦੇਖਿਆ ਕਹਿੰਦੇ ਰਹਿੰਦੀ ਨਹੀਂ ਮੈਂ ਦੇਖਿਆ ਨਹੀਂ ਨਹੀਂ ਦੋ ਦਿਨ ਤੂੰ ਦੇਖੀ ਭਾ ਜਾਨ ਮੈਂ ਦੇਖਿਆ ਤਾਂ ਦੋ ਰਾਤਾਂ ਹਾਂ ਮੇਰੀ ਭੈਣ ਦਾ ਤਿੰਨ ਦਿਨ ਰਹਿਲੇ ਬਾਲੇ ਹਾਂ ਇੱਕ ਵੇ ਵੈਣੋ ਜਾਨਾ ਚਾਰ ਦਿਨ ਰਹੇ ਅੱਛਾ ਹਾਂ ਜੀ ਮੈਂ ਦੇਖਿਆ ਉਹ ਕਿਵੇਂ ਉਕੇ ਮੈਂ ਉਹ ਕਹੇ ਮੈਂ ਉਹ ਕਹੇ ਮੈਂ ਉਹ ਇੱਕ ਮੈਂ ਰੋਟੀ ਕਰਨੀ ਚਾਹਤਾ ਕਹਿੰਦਾ ਮੈਂ ਕੁਛ ਮੈਂ ਕਰਨੀ ਆ ਉਸੇ ਸਾਥ ਸਾਥ ਸਰੀਕ ਕੇਲੇ ਬਾਈ ਸਾਥ ਰੋਟੀ ਕਰਦੇ ਹੁੰਦੇ ਸੀ ਕਰਦੇ ਸੀ ਉਹ ਬਰਾਤ ਨੂੰ ਉਹ ਕਹਿੰਦਾ ਮੇਰੀ ਮਾਰੀ ਮੈਂ ਕੁਛਿਆ ਚਾਚਾ ਚਾਤੇ ਚਾਰ ਮੈਂ ਹਾਂ ਮੈਣੋ ਮੈਣੋ ਜਾਣਾ ਹੀ ਸੀ ਕਿੰਨਾ ਯਾਰ ਵਧੀਆ ਪ੍ਰੋਗਰਾਮ ਸੀ ਯਾਰ ਹੁਣ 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 ਜੇ ਕੋਈ ਕਹਿੰਦੀ ਰੋਟੀ ਕਰਨੀ ਹੋਣਾ ਕਹਿੰਦਾ ਪਹਿਲਾਂ ਸ਼ਰਾਬ ਲਿਆ ਲਾਲ ਉਹ ਬਾਈ ਜੀ ਬੇਨਤੀ ਆਉਂ ਸੀ ਨਾ ਵੀ ਇਹਦੀ ਮਦਦ ਹੋ ਜੂ ਉਹਦੇ ਘਰੇ ਤਾਂ ਇੱਕ ਵਾਰੀ ਖਾਉਣੀ ਆ ਫਿਰ ਚਾਚਿਆਂ ਦੀ ਚਲਦੀ ਸੀ ਹਾਂ ਚਾਚਾ ਤਾਂ ਦੀ ਹੇ ਚਾਚਾ ਤਾਂ ਅਸੀਂ ਚੱਲਦੀ ਸੀ ਆ ਤਾਂ ਚਾਰ ਦਿਨ ਜਾਂਦੇ ਰਹੇ ਸੀ ਤਾਂ ਤਿੰਨ ਚਾਰ ਦਿਨ ਜਾਂਦੇ ਹੁੰਦੇ ਸੀ ਮੈਂ ਆਪ ਦੇਖੀ ਆ ਜੀ ਮੈਂ ਨਹੀਂਉਂ ਜਾਣਾਈ ਸੀ ਨਾਲ ਐਵੇਂ ਦੱਸਤਾ ਅੱਜ ਚਾਚੇ ਦੀ ਰੋਟੀ ਆ ਹਾਂ ਅੱਜ ਨੇ ਕੀ ਕਰਨਾ ਅੱਜ ਨੇ ਪੂੜੇ ਬਗਾਉਣੇ ਆ ਖੀਰ ਪੂੜੇ ਬਣਾਦੇ ਆ ਹੈਗੀ ਆ ਇੰਦਰਸ਼ਨ ਨੰਬਰਦਾਰ ਸੀ ਉਹ ਇੰਦਰਸ਼ਨ ਨੰਬਰਦਾਰ ਸੀ ਉਹਦੀ ਕੁੜੀ ਦਾ ਵਿਆਹ ਸੀ ਉਹਦੇ ਚਾਰ ਦਿਨ ਰਹਿ ਗਈ ਜਾਨ ਅੱਛਾ ਹਾਂ ਜੀ ਮੈਨੂੰ ਜਾਣ ਅੱਦ ਹੋ ਗਈ ਯਾਰ ਕਬਾਲੀ ਹੋ ਗਈ ਹੈ ਹਾਂ ਹੁਣ ਤਾਂ ਭਾਈ ਹੁਣ ਤਿੰਨ ਘੰਟੇ ਆਪਾਂ ਤੇ ਪੈਲਸਾ ਤੇ ਹੁੰਨੇ ਆ ਤੇ ਤਿੰਨਾਂ ਘੰਟੇ ਤਾਂ ਯਾਰ ਲੋਕ ਠਾ ਦੇਣਗੇ ਨੇਰੀਆਂ ਮਕੂਬਾ ਮਕੂਬਾ ਮਿਲਣਗੇ ਹੁਣ ਤਿੰਨ ਘਟੇ ਉਦੋਂ ਯਾਰ ਬੁੜੇ ਸਿਆਣੇ ਸੀ ਬਜ਼ੁਰਗ ਨਾ ਕੋਈ ਸ਼ਰਾਬ ਪੀਂਦਾ ਸੀ ਰੋਟੀ ਹੁੰਦੀ ਸੀ ਲੱਡੂਆਂ ਨਾਲ ਦਹੀਂ ਆਪਣੇ ਲੱਡੂ ਦਾਲ ਜਲੇਬੀ ਵਾ ਜਲੇਬੀ ਹੁੰਦੀ ਹੱਥ ਹਾਂ ਇਦੋਂ ਕੋਈ ਬਰਫੀ ਬਰਫੀ ਦਾ ਨਹੀਂ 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 ਬਰਫੀ ਕਿੱਥੇ ਹਾਂ ਜਾਂ ਭੋਗ ਬਣਾਉਂਦੇ ਹੁੰਦੇ ਸੀ ਜਾਂ ਭੋਗ ਬਣਾ ਲੈਂਦੇ ਪ੍ਰਸ਼ਾਦ ਬਣਾ ਲੈਂਦੇ ਸੀ ਪਹਿਲਾਂ ਤੇ ਵਰਫੀ ਜੀ ਹੁੰਦੀ ਸੀ ਨਾ ਕਿ ਥੋੜੀ ਕਣੀ ਉਹ ਪਹਿਲਾਂ ਕਿਹੜਾ ਜਮਾਈ ਬਣਾਉਣੀ ਤਾਂ ਬਣਾ ਲੈਨੇ ਇੱਥੇ ਪਈ ਹੋ ਗੋਬੀ ਆਹੋ ਮੈਂ ਅੰਗਰੇਜ਼ ਦਾਣ ਪਾਣੀ ਬਣਾ ਲਿਆ ਕਹੋਈ ਉਹ ਜਮਾਈ ਨੂੰ ਪਹਿਲਾਂ ਖੋਣੀ ਆ ਤੇ ਵਰਫੀ ਹੋਣੀ ਤਾਂ ਆ ਆਮ ਨਹੀਂ ਸਾਰੀ ਆਪਣੇ ਨਾ ਨਾ ਜਮਾਈ ਨਹੀਂ ਜਾਣੇ ਨੂੰ ਜਾਨੇ ਨੂੰ ਕਿਹ ਕਹਿੰਦਾ ਜਾਨੇ ਨੂੰ ਦੇਣੀ ਤੇ ਦੂਜਿਆਂ ਦਾ ਲੱਡੂ ਚਾਹ ਪਿਆ ਦੇਣੀ ਹਾਂ ਆ ਵੀ ਗੱਲ ਮੈਂ ਰੱਖੀ ਯਾਰ ਉਦੋਂ ਤਾਂ ਬਾਲਾ ਬਾਈ ਬਾਲਾ ਵਧੀਆ ਉਹ ਜਿਆ ਸਮਾਂ ਤਾਂ ਅੱਜ ਬਾਈ ਮੁਸ਼ਕਲ ਆ ਨਹੀਂ ਹੁਣ ਹੁਣ ਨਹੀਂ ਆਉਂਦਾ ਉਹਦਾ ਪਤਾ ਪਹਿਲੀ ਗੱਲ ਤਾਂ ਯਾਰ ਹੁਣ ਜੋਗ ਹੀ ਨਹੀਂ ਆਉਣਾ ਉਹ ਕਿਹੜਾ ਉਹ ਜੁਗ ਬੀਤ ਗਿਆ ਯਾਰ ਉਹ ਸਮਾਂ ਕਿੱਥੇ ਆਉਣਾ ਅੱਛਾ ਜੀ ਜਨ ਵੀ ਵਿਆਹ ਹੋਇਆ ਜਨ ਵੀ ਜਾਣੀ ਤਾਂ ਆਹ ਕਿਹੜਾ ਬੋਤੇ ਭਜਾਈ ਫਿਰਨ ਫਿਰ ਨਹੀਂ ਅੱਧਾ ਦੇ ਕਿਹੜਾ ਦੋਣਾ ਦੋ ਦੋ ਤਿੰਨ ਤਿੰਨ ਬਹਿ ਕੇ ਹੁਣ ਪਾਈ ਗੱਡੀਆਂ ਚੱਲੀਆਂ ਹੁਣ ਤਾਂ ਕਹਿੰਦਾ ਜਹਾਜ਼ ਚਾਹੀਦੇ ਹੁਣ ਹਾਂ ਪਿੰਡ ਬਗਲ ਦੇ ਪਿੰਡ ਕਹਿੰਦੇ ਪਿੰਡ ਹਾਂ ਪਿੰਡ ਬਗਲ ਚਾਦਰਾਂ ਵਾਲੇ ਬੁੜੇ ਹੁਣੇ ਤੇ ਕੁੰਡੇ ਕੋਲੇ ਕੋਲੇ ਛੋਰ ਛੋਰ ਫੜੂ ਬੋਤੇ ਨੇ ਨਾ ਫਿਰ ਪਰ ਤਰਨਾ ਵੀ ਆ ਖੇਤ ਹਰੇਕ ਦੇ ਰੌਣਕ ਹੋਣੀ ਹਾਂ ਹਰ ਇੱਕ ਨੇ ਹਲ ਜੋੜੀ ਫਿਰਨਾ ਕਿਸੇ ਨੇ ਪੱਠੇ ਵੱਢੀ ਜਾਣੇ ਕਿਦਾ ਹਲਟ ਜੋੜਿਆ ਕਿ ਇਹਦਾ ਕੁਛ ਯਾਰ ਉਹਦੇ ਖੇਤਾਂ 'ਚ ਹੀ ਰੌਣਕ ਸੀ ਛਾਂ ਛਾਂ ਕਰਦੀ ਰਹਿੰਦੀ ਮੱਕੀਆਂ ਤੇ ਕਪਾਹ ਜਦੋਂ ਨੰਗਣਾ ਪਾਣਾ ਬੈਦੀ ਡੰਡੀਆਂ ਦੇ ਜਾਣਾ ਯਾਰ ਕਿੰਨਾ ਜਦੋਂ ਜਨ ਜਵਣ ਨਹੀਂ ਉਹ ਕਹਿੰਦੇ ਜੀ ਕਿੰਨੇ ਉੱਠਾ ਇੰਨਾ ਦਾਣਾ ਚਾਹੀਦਾ ਸੀ ਸਾਨੂੰ 5-5 ਕਿਲੋ ਤੋਲ ਕੇ ਦਾਣਾ ਦੇਣਾ ਇਹ ਵੀ ਮੈਂ ਦੇਖਿਆ ਹਾਂ ਬਲਦਾਂ ਨੂੰ ਕਹਿੰਦੇ ਹੁੰਦੇ ਸੀ ਮੋਟਿਆਂ ਨੂੰ ਬਲਦਾਂ ਮੋਟਿਆਂ ਨੂੰ ਬਲਦਾਂ ਘੋੜੀਆਂ ਹੁੰਦੀਆਂ ਸੀ ਇਹਨਾਂ ਨਾਂ ਰੱਖਿਆ ਇਹਨਾਂ ਦੀਆਂ ਘੋੜੀਆਂ ਵੀ ਹੁੰਦੀਆਂ ਸੀ ਉਹਦੇ ਛੋਲੇ ਆਮ ਹੁੰਦੇ ਸੀ ਯਾਰ ਹਾਂ ਬੇਸੜ ਦਾ ਆਵਦਾ ਹੁੰਦਾ ਸੀ ਘਰ ਦਾ ਘਰ ਦਾ ਹੁੰਦਾ ਸੀ ਹਾਂ ਕਿ ਉਹ ਵੀ ਥੋੜਾ ਪਤਾ ਦੇਸੀ ਕੋਈ ਲੈਂਦੇ ਸੀ ਆਮ ਤਾਂ ਦੇਸੀ ਕੋਈ ਵਰਤਦੇ ਸੀ ਦੇਸੀ ਦੇਸੀ ਘਰ ਇਹ ਕਿਹਦੇ ਪਸ਼ੂ ਹੁੰਦੇ ਸੀ ਮੱਝਾਂ ਗਾਂਆਂ ਹੁੰਦੀਆਂ ਸੀ ਯਾਰ ਰੇਟ ਕਿਨੇ ਅੱਜ ਕਿਉਂ ਪਾਉਦੇ ਨਹੀਂ ਪਾਉਂਦੇ ਜੀ ਹਾਂ ਰੇਟ ਕਿਨਾਂ ਤਾਂ ਹੁੰਦੀ ਨਹੀਂ ਰੇਟ ਕਿਨੇ ਅੱਜ ਪਾਉਂਦੇ ਕਰਛੀਆਂ ਨਾਲ ਬੁੜੀਆਂ ਨੇ ਕੱਢਣਾ ਹੂੰ ਤੇ ਹੋਰ ਨੌਂ ਨਹੀਂ ਤਾਂ ਕੋਈ ਹੋਰ ਬਜੇ ਦੇ ਵਿੱਚ ਜਣੀ 3 ਦਿਨ ਤਾਂ ਤੂੰ ਦੇਖੀ ਆਮ ਹੈ ਹਾਂ ਹਾਂ ਜਮਾ ਐ ਸਾ ਤੇ ਬਲੇ ਮੈਂ 4 ਦਿਨਾਂ ਦਾ ਰਹਿੰਦੀ ਜਾਂ ਦੇਖਿਆ ਮੈਨੇ ਉਹ ਅਬ ਇੱਕ ਰਾਤ ਤਾਂ ਦੋ ਰਾਤਾਂ ਤਾਂ ਸੀ ਵੀਰੇ ਕਿ ਦੇਵ ਦੀ ਬੁਲੇਕ ਦੀ ਜਨ ਗਈ ਸੀ ਮਹਿਰਨੀ ਉੱਥੇ ਅਸੀਂ ਬਿਸਤਰੇ ਵੀ ਆਪਦੇ ਲੈ ਕੇ ਗਏ ਹਾਂ ਚਾਚੇ ਉਹ ਟਰੰਕ ਜੀ ਹੁੰਦੇ ਸੀ ਹਰੇ ਕੋਲੇ ਆ ਵੀਰਾ ਆ ਸੂਟ ਵੀ ਲੈ ਕੇ ਜਾਣਾ ਇੱਕ ਇੱਕ ਦੋ ਦੋ ਨਾਲ ਸੂਟ ਚਾਦਰਾਂ ਤੇ ਉੱਥੇ ਰਾਤ ਨੂੰ ਲਾਉਣ ਲੱਗੇ ਨੇ ਪਰਾਣਾ ਜਾਂ ਬਣਾ ਲੈਣਾ ਪਾੜਿਆ ਪਾੜਣਾ ਕਰਕੇ ਨਹਾ ਕੇ ਫੇਰ ਪਾ ਲੈਣਾ ਆਪਦੇ ਬਿਸਤਰੇ ਤਾਂ ਜਾਂਦੇ ਸੀਗੇ ਆਪਦੇ ਬੈੱਦਰ ਉੱਥੇ ਲੋਕ ਉੱਥੇ ਰਿਵਾਜ ਹੁੰਦਾ ਸੀ ਹਾਂ ਰਿਵਾਜ ਸੀ ਆਪਦੇ ਕਿ ਉਹ ਕਿ ਸਹੀ ਆਉਂਦੇ ਲੈ ਕੇ ਆਇਆ ਬਹਤਰੀ ਆਪ ਜਾਂਦੇ ਰਹਿੰਦੇ ਨੇ ਕਿ ਬੰਨ ਕੇ ਤੇ ਦੋ ਦੰਦਾਂ ਦਾ ਸੂਟ ਪਾ ਲੈ ਅਗਲਾ ਦੂਜੇ ਦਾ ਦੂਜਾ ਆਜ ਦਾ ਜੇ ਮਲਾ ਇੰਨੇ ਚਿਰ ਬਰਾਤ ਰਣੀ ਹੋਵੇ ਤਾਂ ਨੇਰੀ ਠਾ ਦੇਣਗੇ ਉਹ ਤਾਂ ਉਲਾ ਵਜਣਾ ਨੇ ਕਿੰਨੇ ਘੰਟੇ ਲਾਉਂਦੇ ਆ ਹਾਂ ਜਰ ਇੱਕ ਬੰਦਾ ਅੰਗਰੇਜ਼ੀ ਦੀ ਬੋਤਲ ਚੱਕ ਦਿੰਦਾ ਹੁਣ ਲਾਲਾ ਸਾਹਿਬ 500 600 ਦੀ ਆਉਂਦੀ ਆ ਅੱਛਾ ਆਪ ਕੋ ਅੱਛਾ ਜੀ ਤਾਂ ਆਪ ਕੋ ਆਪਣੀ ਪੈਸੇ ਇਕੱਠੇ ਕਰਕੇ ਅੱਛਾ ਆਪ ਕੋ ਆਪਣੀ ਪੀਂਦੇ ਸੀ ਪ੍ਰੀਧੀ ਕਾ ਸਾ ਥੋੜੇ ਲੋਕ ਹੀ ਪੀਂਦੇ ਹੁੰਦੇ ਸੀ ਬਹੁਤੇ ਨਹੀਂ ਸੀ ਪੀਂਦੇ ਕੋਈ ਬੰਦਾ ਇੱਕ ਘਰ ਚ ਇੱਕੀ ਮੋਰੀ ਹੁੰਦਾ ਆਪਾਂ ਪੈਸੇ ਇਕੱਠੇ ਕਰ ਲੈਣੇ ਇਕੱਠੇ ਨੇ ਬੋਤਲ ਮੰਗਾ ਕੇ ਤਿੰਨਾਂ ਚੌਨੇ ਪੀਣੀ ਐਨੀ ਨਹੀਂ ਪੀਂ ਆਪੋ ਹੁਣ ਤੱਕ ਲਗਦਾ ਪੈਗ ਲਾ ਲਈ ਉਹ ਤੋਂ ਹਾੜਾ ਕਹਿੰਦੇ ਦੋ ਹਾੜੇ ਲਾਏ ਤਿੰਨ ਹਾੜੇ ਲਾਏ ਸਾਡਾ ਚਾਚਾ ਕਹਿੰਦਾ ਉਹਦਾ ਹੀ ਗਰਦਿਆਲ ਆਹੋ ਤੇ ਉਹਨੇ ਕਹਿੰਦਾ ਵੀ ਦੂਜਾ ਆਪਣਾ ਥੀਤ ਲਿਆ ਪਾਈ ਇੱਕ ਹਾੜਾ ਆਹੋ ਉਹਦਾ ਪੁਰਾਣਾ ਰਵਾਇ ਪੁਰਾਣਾ ਰਵਾਇ ਹਾੜੇ ਕਹਿੰਦੇ ਹੁੰਦੇ ਸੀ ਹਾੜੇ ਹਾੜੇ ਕਹਿੰਦੇ ਹੁਣ ਪੈਗ ਕਹਿੰਦੇ ਆ ਪੈਗ ਕਹਿੰਦਾ ਨਾ ਹੀ ਹੋਰ ਕੁਝ ਲਈ ਜਾਂਦਾ ਪਿੰਗਾ ਦਾ ਉਹ ਤਾਂ ਹਾੜੇ ਹਾੜੀ ਹਾੜਾ ਲਾਇਆ ਫਲਾਣਾ ਕਰਿਆ ਬਈ ਫਲਾਣਿਆਂ ਦੇ ਬਈ ਗਾਏ ਬਰਾਤ ਉੱਤੇ ਪ੍ਰਸ਼ਾਦ ਖਾ ਗਿਆ ਫਲਾਣਾ ਬਈ ਉਹਨੇ ਰੋਟੀਆਂ ਇੰਨੀਆਂ ਖਾ ਲਈ ਉਹ ਲੱਡੂ ਇੰਨੇ ਜੋੜੇ ਖਾ ਗਿਆ ਅਹ ਇਹ ਜੀਆਂ ਗੱਲਾਂ ਉਹਦੇ ਗਾਣੇ ਜੇ ਜੇ ਕੀ ਖਾਂਦੇ ਸੀਗੇ ਪ੍ਰਸ਼ਾਦ ਪੰਜ ਪੰਜ ਕਿਲੋ ਖਾਦੇ ਕਿ ਕੱਚਾ ਭੁੜੇ ਹਾਂ ਇਹਦੇ ਭੁੜੇ ਦੇਖੇ ਬਹੁਤ ਜਣੀ ਯਾਰ ਇੰਨਾ ਕ ਵੀ ਲੋਕਾਂ ਦਾ ਉਦੋਂ ਥਵਾਕ ਵੀ ਸੀਗਾ ਉਸ ਵਿੱਚ ਪ੍ਰੇਮ ਵੀ ਸੀਗਾ ਤੇ ਪਿਆਰ ਵੀ ਸੀ ਘਰਾਂ ਦੇ ਵਿੱਚ ਰੇਕ ਬੰਦਾ ਜਾਨ ਵੀ ਸੀਗੀ ਜਾਨ ਵੀ ਲੋਕਾਂ ਦੇ ਵਿੱਚ ਬਾਈ ਸੀ ਇੱਕ ਦੂਜੇ ਦੀ ਬੰਦਾ ਮੰਨਦਾ ਤੇ ਸੁਣਦਾ ਵੀ ਸੀ ਬਾਈ ਹਾਂ ਹਾਂ ਹੁੰਦਾ ਨਹੀਂ ਡੈਕ ਫਿਰ ਉੱਠਿਆ ਰੀਆਂ ਦਾ ਗੋੜੇ ਗੋੜੇ ਦੂਰ ਤੇ ਤੁਰ ਕੇ ਜਾਂਦਾ ਤੁਰ ਕੇ ਜਾਂਦਾ ਹੈ ਕੰਦਾ ਫੜ ਫੜ ਤੋੜ ਦੇ ਹਾਂ ਦਲ ਕੋਲ ਹੁਣ ਤਾਂ ਯਾਰ ਬੰਦਾ ਛੱਡ ਕੇ ਓਨੇ ਪੈਣਗੇ ਉੱਤੇ ਲੈ ਬਲਦਾਸ ਬਤਾਲ ਬਾੜ ਨੇ ਪੈਣਗੇ ਅੱਦੇ ਜਾਨ ਹਾਂ ਹੁਣ ਤਾਂ ਉਹ ਟੱਤ ਗਿਆ ਵੀ ਉਹ ਹੁਣ ਜਿਹੜਾ ਟਰੈਕ ਦਾ ਮਗਰ ਹੈ ਗਿਆ ਖੁੰਡੀਆਂ ਜੀ ਉਹਨਾਂ ਛੱਡ ਕੇ ਓਨੇ ਪੈਣਦੇ ਅੱਗੇ ਯਾਰ ਆਪਾਂ ਰੋਟੀ ਕਰਦੇ ਹੁੰਦੇ ਸੀ ਹੁਣ ਹੁਣ ਤਾਂ ਰੋਟੀ ਕੰਦਾ ਦਰਵਾਜ਼ਾ ਹੀ ਟੱਕਿਆ ਗਿਆ ਮਤਾਂ ਚਾਚੇ ਜਿੰਨੇ ਉਹਨੇ ਉਹਦੀ ਮਤ ਹੋ ਜਾਣੀ ਅਲਾ ਕਹਿੰਦਾ ਵੀ ਤੂੰ ਮੈਂ ਕਰਦਾ ਮਤ ਹੋ ਜਾਣੀ ਚਾਚੇ ਦੂਜੇ ਚਾਚੇ ਦੀ ਅੱਜ ਦੂਜੇ ਚਾਤਾਏ ਦੀ ਆ ਚਾਤ ਨਾ ਰਹੀ ਸੀ ਜਨਮ ਵਿੱਚ ਚੰਗੀ ਤਰ੍ਹਾਂ ਸੋਹਤਾ ਮੈਨ ਹੋ ਜਾਣ ਨਹੀਂ ਬਾਲਾ ਭਾਈ ਉਹਨਾਂ ਉਹ ਸਮਿਆਂ ਦਾ ਤੇ ਅਗਲੇ ਸਮਿਆਂ ਦਾ ਤਾਂ ਲੱਖਾਂ ਕੋਹਾਂ ਦਾ ਫਰਕ ਆ ਹਾਂ ਹੁਣ ਤਾਂ ਬਾਈ ਬਾਲਾ ਫਰਕ ਆ ਹੁਣ ਤਾਂ ਯਾਰ ਆਪ ਦਾ ਹੀ ਆਪ ਨੂੰ ਮਾਰੀ ਜਾਂਦਾ ਆਪ ਦਾ ਹੀ ਆਪ ਤੇ ਅਟੈਕ ਕਰੀ ਜਾਂਦਾ ਨਾ ਆਪਣੇ ਵਿੱਚ ਹਿੰਦੂਆਂ ਦਾ ਅਟੈਕ ਨਾ ਆਪਣੇ ਵਿੱਚ ਮੁਸਲਮਾਨਾਂ ਦਾ ਅਟੈਕ ਤੇ ਆਪ ਦਾ ਸਿੱਖਾਂ ਦਾ ਹੀ ਸਿੱਖਾਂ ਨਾਲ ਨਹੀਂ ਮੁਕਣਾ ਨਹੀਂ ਮੁਕਦਾ ਦੱਸ ਮੈਂ ਤੇਰਾ ਦੁਸ਼ਮਣਾਂ ਤੂੰ ਮੇਰਾ ਦੁਸ਼ਮਣ ਆਹ ਹਾਲਾਤ ਹੋਏ ਪਏ ਆ ਕੋਈ ਹੁਣ ਆਪਾਂ ਦੇਦਾ ਕੋਈ ਆਪਣੇ ਇੰਟਰਫੇਅਰ ਕਰਿਆ ਕਿਸੇ ਨੇ ਬਾਣੀ ਨਹੀਂ ਆਪ ਨੂੰ ਸਤਾਇਆ ਕਿਸੇ ਨੇ ਨਾ ਤੇ ਕਿਸੇ ਮੁਸਲਮਾਨ ਨੇ ਆਪਾਂ ਨੂੰ ਸਤਾਇਆ ਨਾ ਤੇ ਆਪਣੇ ਆਪਣੀ ਟੱਕਰੀ ਦੇ ਸਿੱਖੀ ਦੇ ਕਰੂ ਟੱਕਰੀ ਜਾਂਦਾ ਆਪ ਆਪ ਵੀ ਇਹ ਤਾਂ ਹੀ ਇਹ ਵਿਆਹ ਚ ਫਰਕ ਪੈਗਾ ਤਾਂ ਹੀ ਹੁਣ ਆਉਣੋ ਜਾਣੋ ਵਟ ਕੇ ਉਹਨਾਂ ਡੀਜੇ ਲੱਗਦਾ ਤੇ ਆ ਡੀਜੇ ਦੇ ਉੱਤੇ ਹੀ ਪਹਿਲੀ ਗੱਲ ਤਾਂ ਸ਼ਰਾਬ ਪੀ ਕੇ ਆਹ ਗਾਣਾ ਲਾ ਦੇ ਉਹ ਕੋ ਉਹ ਗਾਣਾ ਲਾ ਆਈ ਲੜਕੇ ਤੇ ਕਤਲ ਹੋ ਗਏ ਦੇਖ ਲੈ ਉੱਡ ਜਾਂਦੇ ਭੱਜ ਜਾਂਦੇ ਆ ਲੜਕੇ ਭੱਜ ਜਾਂਦੇ ਨੇ ਵਿਆਹ ਖਰਾਬ ਕਰ ਜਾਂਦੇ ਨੇ ਖਰਾਬ ਕਰਦੇ ਆ ਹੁਣ ਤਾਂ ਭਾਈ ਬੋੜਾ ਕਰ ਬਿਆਹ ਖਰਾਬ ਕਰਨ ਦਾ ਹੀ ਕੰਮ ਦੂਰੇ ਦਿਨ ਮਿਲਤਾ ਕਰੋ ਦੂਰੇ ਦਿਨ ਫਿਰ ਬਜ਼ੁਰਗ ਜਿਹੜੇ ਉਹਨਾਂ ਦੇ ਮਾਪ ਪਿਓ ਮਿਲਤਾ ਕਰਦੇ ਫਿਰਦੇ ਆ ਐ ਜਾ ਕੰਮ ਵੱਡੇ ਮੁੰਡੇ ਤੋਂ ਗਲਤੀ ਹੋ ਗਈ ਆ ਨੇ ਹੁਣ ਦਾ ਬਾਈ ਜਮਾਨਾ ਤੇ ਉਹ ਜਮਾਨੇ ਦਾ ਬਾਲਾ ਫਰਕ ਆ ਫਰਕ ਪੈ ਗਿਆ ਆ ਉਦੋਂ ਦਾ ਯਾਰ ਬੰਦਿਆਂ ਨੇ ਸਿਆਣਿਆਂ ਨੇ ਜਾਣਾ ਜੇ ਕੋਈ ਲੜ ਵੀ ਪੈਂਦਾ ਤਾਂ ਯਾਰ ਸਿਆਣਿਆਂ ਨੇ ਬੁਹਾ ਲੈਣੇ ਬਚਾ ਲੈ ਮੈਂ ਆ ਕੇ ਗੱਲ ਖਾਇਆ ਕੰਜਰਾ ਤੂੰ ਫਲਾਣਾ ਐ ਗੱਲ ਕਹੀ ਓਏ ਤੇ ਚਲ ਕਰ ਆਦੇ ਤਾਈ ਦੀ ਮੈਂ ਤ ਉੱਠ ਨਾ ਪਰੀਆਂ ਤੋਂ ਲਾ ਪਰੀਆਂ ਤੋਂ ਮੈਂ ਟਕਰਾ ਦੇਣੀ ਚਾਹ। ਟੈਕਟ ਕਾ ਹੋ ਗਿਆ। ਇਹਨੇ ਚ ਖੁਸ਼ ਹੋਣਾ ਉਹਨੇ। ਚਾਹਦੇ ਲੜਦੇ ਇੱਕ ਦੋ ਛੋਟੀਆਂ ਮੱਧ ਕੋ ਜਾਣੀਆਂ ਹੁਣ ਤਾਂ ਜੀ ਸਟੋਪ ਹੋ ਜੇ ਚੱਲੇ ਆਪਾਂ ਤੋਂ ਮਾਰ ਕੇ ਰਹਿ ਦਿੱਤੀ। ਆਪਣੇ ਤਾਂ ਹਾਲਿਆ ਸੁਖਦੀਪ ਸਰਪੰਚ ਦਾ ਇੰਨਾ ਫਰਕ ਪੈ ਗਿਆ। ਇਹਨੇ ਆਪਣੇ ਲੜਨ ਲੋਣੀ ਕੋਈ ਬੰਦਾ ਦਿੱਤਾ ਜੇ ਲੜਦੀ ਪਈ ਤਾਂ ਉੱਥੇ ਹੀ ਰਾਜੀਨਾਮਾ ਹੋ ਜਾਂਦਾ ਸਰਪੰਚ ਦੀ। ਇਹ ਅੱਗੇ ਪਹਿਲਾਂ 26 ਦਾ ਪਤਾ ਦੇ ਪਰਚਾ ਆਪਕੇ ਜੀ ਦਾ ਕਟਾਤਾ ਕਿਸ ਨੇ? ਉਹ ਕਰਤਾ ਕਿਸ ਨੇ? ਉਹ ਕਰਤਾ। ਆਪਾਂ ਪੈਰ ਕੱਢਦੇ ਹੀ ਪੈਰ ਕੱਢਦੇ ਲੋਕ ਆ। ਕਹ ਲਗਾ ਚੱਕਦੇ ਤੂੰ ਹਾਂ ਪਰ ਇਹਨੇ ਐਵੇਂ ਕਦੀ ਰੋਕ ਲਾਤੀ ਇਹ ਕਹਿੰਦਾ ਵੀ ਨਾ ਜੇ ਲੜੋ ਨਾ ਜੇ ਲੜਿਆ ਤਾਂ ਇੱਥੇ ਆਓ ਮੇਰੇ ਕੋਲੇ ਉਹਦੀ ਸਵਾਰਦਾ ਤਾਂ ਚੱਲ ਭਾਈ ਸਰੋ قانونی ਲਾਣਾ ਹੈ ਗਿਆ ਹੀ ਨਹੀਂ ਮਕਦਮਾ ਕੋਈ ਹਾਂ ਜਮਾ ਨਹੀਂ ਕੋਈ ਮਕਦਮਾ 10 15 ਸਾਲਾਂ ਦਾ ਮੈਂ ਤਾਂ ਦੇਖਿਆ ਨਹੀਂ ਕੋਈ ਲੜਦਾ ਆਪਣੇ ਮਾਂ ਦੀ ਪੁਲਿਸ ਹੀ ਨਹੀਂ ਆਉਂਦੀ ਨਾ ਪੁਲਿਸ ਆਈ ਨਾ ਪੁਲਿਸ ਆਈ ਜੋ ਕੋਈ ਬੰਦਾ ਗਲਤ ਕੰਮ ਨਹੀਂ ਕਰਦਾ ਗਲਤ ਕੰਮ ਹੀ ਨਹੀਂ ਕਰਦਾ ਯਾਰ ਪੁਲਿਸ ਕੀ ਕਰੂਗੀ ਅੱਗੇ ਬੰਦੇ ਕਿਹੜੇ ਲੋਪੋਲੇ ਕੇ ਹਾਂ ਆਹ ਵਾਹ ਹੋ ਜਾਂਦੇ ਹੁੰਦੇ ਕਿ ਅੱਲਾ ਦੌਰ ਦੀ ਤੇ ਹੋਰ ਹਾਂ ਅਗਰ ਦਾ ਬੜਾ ਫਰਕ ਸੀ ਹੁਣ ਤੇ ਉਦੋਂ ਦਾ ਤਾਂ ਬੜਾ ਲੱਖਾ ਕੋਹਾਂ ਦਾ ਫਰਕ ਸੀ ਬਾਈ ਹੂੰ ਦਾ ਜਮਾਨਾ ਦਾ ਯਾਰ ਥੋੜਾ ਜਿਹਾ ਘਾਹ ਨਾ ਗਿਆ ਪਿਛਲਾ ਜਮਾਨਾ ਤਾਂ ਬੜਾ ਪਾ ਜ ਇਹਨੂੰ ਆ ਪਛੜਿਆ ਜਮਾਨਾ ਕਹਿੰਦੇ ਆ ਪਛੜਿਆ ਨਹੀਂ ਪਰ ਉਹ ਠੀਕ ਸੀ ਯਾਰ ਉਹ ਸਹੀ ਸੀ ਭਲੇ ਮਾਨ ਦੇ ਵਾਤੇ ਠੀਕ ਸੀ ਹਾਂ ਕਿਉਂਕਿ ਕੰਮ ਕਰਦੇ ਸੀ ਲੋਕ ਕੰਮ ਕਰਕੇ ਰੋਟੀ ਖਾਂਦੇ ਸੀ ਬਾਈ ਆ ਲੁਕਾਂ ਖੁਆਏ ਨਹੀਂ ਸੀ ਆ ਡਰ ਲੱਪਾਏ ਨਹੀਂ ਸੀ ਹੁਣ ਤਾਂ ਕੱਲੇ ਦੋ ਦੋ ਬੰਦੇ ਵੀ ਘਰੇ ਬੈਠੇ ਡਰੀ ਜਾਂਦੇ ਆ ਤੇ ਉਹਦਾ ਕੋਈ ਕਿਤੇ ਕਿਸੇ ਦੇ ਤਾਕਤੇ ਨਹੀਂ ਸੀ ਲੈਣ ਨਹੀਂ ਦੇਣ ਨੇ ਯਾਰ ਕੋਈ ਕਿਤੇ ਪਿਆ ਕੋਈ ਕਿਤੇ ਪਿਆ ਕਿਸੇ ਦੇ ਬਾਹਰ ਨਹੀਂ ਸੀ ਆ ਜਮ ਨਹੀਂ ਬਾਹਰ ਬੰਦੇ ਆ ਆਪਾਂ ਅੱਗਾ ਗਰਮੀਆਂ ਚ ਬਾਹਰ ਹੀ ਪਏ ਹੁੰਦੇ ਸੀ ਬਾਹਰ ਪਏ ਹੁੰਦੇ ਸੀ ਬੜਾ ਬਾਹਰ ਚ ਤਾਰ ਲਾਈ ਹੁੰਦੀ ਸੀ ਵੀ ਢੱਡਾ ਰੋਟਾ ਆ ਜਾ ਕੋਈ ਛੋਟਾ ਸਾਡੇ ਆਮ ਅੱਡੇ ਤੋਂ ਨਾ ਜੇ ਬੱਸ ਤੋਂ ਸਾਡਾ ਰਿਸ਼ਤੇਦਾਰ ਉਤਨਾ ਹੀ ਦੱਸ ਦੇਣਾ ਕਰੋ ਬੈਠਿਆਂ ਵੀ ਹੋ ਆ ਗਿਆ ਫਲਾਣਾ ਰਿਸ਼ਤੇਦਾਰ ਆ ਹਾਂ ਹਾਂ ਧੱਕੂ ਦਾ ਚਕਾ ਨਹੀਂ ਪਿਆ ਸੀ ਉਤੋਂ ਦੀ ਗੱਲ ਉਹ ਫਾਰਕ ਸੀ ਤੇ ਰੋਟ ਕੰਝੀ ਗੱਲ ਆ ਸਵਾ ਚੰਗਾ ਸੀ ਰਬਾ ਵਦਿਆ ਹੁਣ ਤਾਂ ਕੋਈ ਵੀ ਅਰੇ ਸਤੇ ਪਾਸ਼ਾ ਜਿਹੜੇ ਤੇਰੇ ਨਾਲ ਬੀਤ ਗਏ ਵਦਿਆ ਨਹੀਂ